ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ Tarn Taran ਦੇ ਵਿੱਚ ਜੋ ਜਿਮਨੀ ਚੋਣ ਹੋਈ ਆ, ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੇ ਮਾਰਜਨ ਦੇ ਨਾਲ ਆਪਣਾ ਉਮੀਦਵਾਰ ਜਿਤਾ ਕੇ ਤੇ ਲੋਕਾਂ ਨੇ ਜਿਹੜਾ ਵਾ ਉਹ ਫਤਵਾ ਜਿਹੜਾ ਫੇਰ ਦੁਬਾਰਾ ਇੱਕ ਵਾਰੀ ਮੌਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਦਿੱਤਾ। ਤੇ ਮੈਂ ਅ, Tarn Taran ਦੇ ਅ, ਨਿਵਾਸੀ ਜਿਹੜੇ ਨੇ ਲੋਕ, ਜਿਨ੍ਹਾਂ ਨੇ ਵੋਟ ਅ, ਪੋਲ ਕਰਕੇ ਇਸ ਨੂੰ ਕੈਂਡੀਡੇਟ ਨੂੰ ਫਤਵਾ ਦਿੱਤਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ ਤੇ ਮੁਬਾਰਕਬਾਦ ਵੀ ਦੇਣਾ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ Tarn Taran ਦੇ ਵਿੱਚ ਜੋ ਜਿਮਨੀ ਚੋਣ ਹੋਈ ਆ, ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੇ ਮਾਰਜਨ ਦੇ ਨਾਲ ਆਪਣਾ ਉਮੀਦਵਾਰ ਜਿਤਾ ਕੇ ਤੇ ਲੋਕਾਂ ਨੇ ਜਿਹੜਾ ਵਾ ਉਹ ਫਤਵਾ ਜਿਹੜਾ ਫੇਰ ਦੁਬਾਰਾ ਇੱਕ ਵਾਰੀ ਮੌਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਦਿੱਤਾ। ਤੇ ਮੈਂ ਅ, Tarn Taran ਦੇ ਅ, ਨਿਵਾਸੀ ਜਿਹੜੇ ਨੇ ਲੋਕ, ਜਿਨ੍ਹਾਂ ਨੇ ਵੋਟ ਅ, ਪੋਲ ਕਰਕੇ ਇਸ ਨੂੰ ਕੈਂਡੀਡੇਟ ਨੂੰ ਫਤਵਾ ਦਿੱਤਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ ਤੇ ਮੁਬਾਰਕਬਾਦ ਵੀ ਦੇਣਾ ਸਾਰਿਆਂ ਨੂੰ।